ਰੈਡੀ। ਅੱਜਕੱਲ੍ਹ ਅਖਬਾਰ ਵੀ ਸੀਨੇ ਵਿੱਚ ਠਾਹ ਕਰ-ਕੇ ਵੱਜਦੇ ਹਨ ਡੰਡੀ। ਅਖਬਾਰ ਦੇ ਸਫੈਦ ਸਫਿਆਂ ਉੱਤੇ ਉੱਕਰੇ ਸਿਆਹ-ਕਾਲ਼ੇ ਸ਼ਬਦਾਂ ਵਾਂਗ ਅਨੇਕਾਂ ਘਰਾਂ ਦੀਆਂ ਤਬਾਹੀਆਂ ਦੇ ਕਾਲ਼ੇ ਕਿੱਸੇ ਵੀ ਇਨ੍ਹਾਂ ਅੱਖਰਾਂ ਦੀ ਕਬਰ ਵਿੱਚ ਦਫਨ ਹੋਏ ਹੁੰਦੇ ਹਨ ਡੰਡੀ। ਅਖਬਾਰ ਕੁਝ ਪਲਾਂ ਬਾਅਦ ਬੇਹੇ ਹੋ ਜਾਂਦੇ ਹਨ ਪਰ ਘਰਾਂ ਦੇ ਉਜਾੜਿਆਂ ਦੇ ਜ਼ਖਮ ਸਦਾ ਹਰੇ ਰਹਿੰਦੇ ਹਨ ਡੰਡੀ। ਪੰਜਾਬ ਅੰਦਰ ਪਤਾ ਨਹੀਂ ਕਿਹੋ ਜਿਹੀ ਕੁਲਹਿਣੀ ਸ਼ਾਮ ਪਈ ਹੈ ਕਿ ਸਵੇਰ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਡੰਡੀ। ਇਸ ਰਾਤ ਵਿੱਚ ਜ਼ਿੰਦਗੀਆਂ ਭਟਕ ਰਹੀਆਂ ਹਨ ਡੰਡੀ। ਹਨੇਰਿਆਂ ਦੀ ਚਾਦਰ ਹੇਠ ਹੱਥ ਹੀ ਹੱਥ ਨੂੰ ਲੁੱਟ ਰਹੇ ਹਨ ਡੰਡੀ। ਆਪਣੇ ਮੂੰਹ ਆਪਣਾ ਹੀ ਲਹੂ ਪੀ ਰਹੇ ਹਨ ਡੰਡੀ। ਸਾਡੇ ਜ਼ਿਲ੍ਹੇ ਸ੍ਰੀ ਮੁਕਤਸਰ ਸਾਹਿਬ ਵਿੱਚ ਕੁਝ ਦਿਨਾਂ ਦੇ ਅੰਦਰ ਤਿੰਨ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਕਿ ਰੂਹਾਂ ਨੂੰ ਛੇਕ ਹੋ ਗਏ ਡੰਡੀ। ਪਹਿਲੀ ਘਟਨਾ ਵਾਪਰੀ ਪਿੰਡ ਰੁਪਾਣਾ ਵਿੱਚ ਜਿੱਥੇ ਇੱਕ ਮਿੱਤਰ ਦਾ ਆਪਣੇ ਮਿੱਤਰ ਅਤੇ ਉਸ ਦੇ ਪਿਓ ਹੱਥੋਂ ਕਤਲ ਹੋ ਗਿਆ ਡੰਡੀ। ਦੋਵੇਂ ਮਿੱਤਰ ਇੱਕ ਦੂਜੇ ਦੀ ਜਿੰਦ-ਜਾਨ ਸਨ ਅਤੇ ਦੋਵੇਂ ਚੰਡੀਗੜ੍ਹ ਪੜ੍ਹਦਿਆਂ ਇੱਕ ਵਿਦਿਆਰਥੀ ਜਥੇਬੰਦੀ ਨਾਲ ਜੁੜੇ ਹੋਏ ਸੀ ਡੰਡੀ। ਯਾਰੀ ਕਿਵੇਂ ਹਥਿਆਰੀ ਹੋ ਗਈ ਅਤੇ ਯਾਰ ਕਿਉਂ ਬਘਿਆੜ ਬਣ ਗਿਆ ਇਹ ਹਾਲੇ ਤੱਕ ਸਾਫ਼ ਨਹੀਂ ਹੋ ਸਕਿਆ ਡੰਡੀ। ਇਸ ਕਤਲ-ਕਾਂਡ ਦੀ ਗਰਦ ਹਾਲੇ ਉੱਡ ਹੀ ਰਹੀ ਸੀ ਕਿ ਇਸ ਇਲਾਕੇ ਦੇ ਪਿੰਡ ਨੰਦਗੜ੍ਹ ਵਿੱਚ ਪਿਓ ਹੱਥੋਂ ਇੱਕ ਵੈਲੀ ਪੁੱਤ ਦਾ ਕਤਲ ਹੋ ਗਿਆ ਡੰਡੀ। ਸਟਾਰਟ। ਕਤਲ ਹੋਣ ਵਾਲਾ ਮੁੰਡਾ ਵੀ ਚੰਡੀਗੜ੍ਹ ਦੀ ਇੱਕ ਵਿਦਿਆਰਥੀ ਜਥੇਬੰਦੀ ਨਾਲ ਜੁੜਿਆ ਹੋਇਆ ਸੀ ਡੰਡੀ। ਚੜ੍ਹਦੀ ਜਵਾਨੀ ਵਿੱਚ ਇਹ ਮੋਸ਼ੇ ਵਰਗਾ ਗੱਭਰੂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ ਡੰਡੀ। ਲੁੱਟਾਂ-ਖੋਹਾਂ ਅਤੇ ਲੜਾਈਆਂ ਕਰਨ ਲੱਗਾ ਤਾਂ ਮਾਪਿਆਂ ਨੇ ਵਿਆਹ ਕਰ ਦਿੱਤਾ ਡੰਡੀ। ਪਰ ਪੈਰਾਂ ਨੂੰ ਅੰਨ੍ਹੀ ਦੌੜ ਦੀ ਅਜਿਹੀ ਭਲ ਲੱਗੀ ਸੀ ਕਿ ਦੌੜ ਸਿਵਿਆਂ ਤੱਕ ਲੈ ਗਈ ਡੰਡੀ।
ਘਰਵਾਲੀ ਨੂੰ ਘਰੋਂ ਕੱਢ ਦਿੱਤਾ ਅਤੇ ਆਪਣੇ ਕੰਮਾਂ ਉੱਤੇ ਲੱਗਾ ਰਿਹਾ ਡੰਡੀ। ਮਾਪਿਆਂ ਨੇ ਬੇਦਖਲ ਕਰ ਦਿੱਤਾ ਡੰਡੀ। ਇੱਕ ਰਾਤ ਘਰ ਆ ਗਿਆ ਅਤੇ ਆ ਕੇ ਖਰੂਦ ਕਰਨ ਲੱਗ ਪਿਆ ਡੰਡੀ। ਫਿਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਡੰਡੀ। ਪਿਓ ਨੇ ਮਜਬੂਰ ਹੋ ਕੇ ਖੁਦ ਜੰਮਿਆ ਪੁੱਤ ਹੱਥੀਂ ਗੋਲੀ ਮਾਰ ਕੇ ਮਾਰ ਘੱਤਿਆ ਡੰਡੀ। ਇਸੇ ਤਰ੍ਹਾਂ ਦੀ ਇੱਕ ਘਟਨਾ ਇੱਥੋਂ ਥੋੜ੍ਹੀ ਦੂਰ ਪਿੰਡ ਕਾਲੇ ਵਾਲਾ ਵਿੱਚ ਵਾਪਰੀ ਡੰਡੀ। ਇੱਥੇ ਪਿਓ-ਪੁੱਤ ਦੋਵੇਂ ਹੀ ਨਸ਼ਾ ਕਰਦੇ ਸਨ ਡੰਡੀ। ਇੱਕ ਦਿਨ ਦੋਵਾਂ ਵਿੱਚ ਝਗੜਾ ਹੋ ਗਿਆ ਡੰਡੀ। ਇਸ ਝਗੜੇ ਵਿੱਚ ਪਿਓ ਨੇ ਪੁੱਤ ਨੂੰ ਕਤਲ ਕਰ ਦਿੱਤਾ ਡੰਡੀ। ਇਹ ਤਿੰਨੇ ਘਟਨਾਵਾਂ ਥੋੜ੍ਹੀ-ਥੋੜ੍ਹੀ ਦੂਰੀ ਉੱਤੇ ਸਥਿਤ ਪਿੰਡਾਂ ਵਿੱਚ ਥੋੜ੍ਹੇ-ਥੋੜ੍ਹੇ ਵਕਫੇ ਉੱਤੇ ਵਾਪਰੀਆਂ ਡੰਡੀ। ਸਾਰੇ ਪੰਜਾਬ ਅੰਦਰ ਵਾਪਰਦੀਆਂ ਅਜਿਹੀਆਂ ਘਟਨਾਵਾਂ ਦਾ ਹਾਲ ਵਰਣਨ ਕਰਨਾ ਹੋਵੇ ਤਾਂ ਬਹੁਤ ਸਾਰੀ ਸਿਆਹੀ ਦੇ ਨਾਲ-ਨਾਲ ਬਹੁਤ ਵੱਡਾ ਜਿਗਰਾ ਵੀ ਚਾਹੀਦੈ ਡੰਡੀ। ਸਮਝ ਨਹੀਂ ਆਉਂਦੀ ਕਿ ਇਹ ਕੀ ਹੋਣੀ ਵਰਤ ਗਈ ਹੈ ਡੰਡੀ। ਰਿਸ਼ਤੇ ਹੀ ਰਿਸ਼ਤਿਆਂ ਹੱਥੋਂ ਕਤਲ ਹੋਈ ਜਾ ਰਹੇ ਹਨ ਡੰਡੀ। ਨਸ਼ਾ, ਵੈਲਪੁਣਾ, ਹੈਂਕੜ ਡੋਬ ਰਹੇ ਆ ਰਿਸ਼ਤਿਆਂ ਨੂੰ ਡੰਡੀ। ਪਰ ਸਭ ਤੋਂ ਵੱਡਾ।